ਦਿੱਲੀ ਦੀ ਧਰਤੀ ਤੇ ਅੰਦੋਲਨ ਚੱਲਿਆ, ਜਿਹਦੇ ਵਿੱਚ ਸੱਤ ਸੌ ਤੋਂ ਪਲੱਸ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਸ਼ਹੀਦ ਹੋਏ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੇ ਦਿਹਾੜੇ ਤੇ ਮੋਦੀ ਨੇ ਆਪਣੇ ਦਿਮਾਗ ਦੇ ਨਾਲ ਸਾਨੂੰ ਠੱਗ ਕੇ ਤੇ ਦੋ ਚਾਰ ਸਾਡੇ ਨਾਲ ਵਾਅਦੇ ਕੀਤੇ ਕਿ ਐਮਐਸਪੀ ਗਰੰਟਰ, ਸ਼ਹੀਦਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਤੇ ਨੌਕਰੀ ਤੇ ਹੋਰ ਐਮਐਸਪੀ ਵਰਗੇ ਕਾਨੂੰਨ ਜਿਹੜੇ ਉਹ ਕਿਸਾਨਾਂ ਮਜ਼ਦੂਰਾਂ ਨਾਲ ਲੈ ਕੇ ਤੇ ਫੇਰ ਬਣਾਏ ਜਾਣਗੇ। ਪਰ ਉਹਨਾਂ ਸਾਰੀਆਂ ਹੀ ਗੱਲਾਂ ਤੋਂ ਭੱਜ ਗਿਆ। ਉਹਦਾ ਭੱਜਣ ਦਾ ਕਾਰਨ ਜਨਤਕ ਜਥੇਬੰਦੀਆਂ ਨੇ ਰਲ ਕੇ ਫੇਰ ਇੱਕ ਫੈਸਲਾ, ਸਾਂਝਾ ਪਲੇਟਫਾਰਮ ਖੋਲ੍ਹਿਆ, ਜਿਹਦੇ ਤੁਸੀਂ ਲਿਖੇ ਕਿ ਤੇਰਾਂ ਫਰਵਰੀ ਨੂੰ ਅਸੀਂ ਫੇਰ ਆ ਧਿਆਨ ਰੱਖੋ ਇਸ ਕਰਕੇ ਬੈਠੇ ਅਸੀਂ ਕਿਉਂ ਇੱਥੇ ਆਏ, ਕਿ ਤੇਰਾਂ ਫਰਵਰੀ ਨੂੰ ਫੇਰ ਅਸੀਂ ਉਸ ਦਿੱਲੀ ਤੱਕ ਵੱਲ ਨੂੰ ਕੂਚ ਕਰਾਂਗੇ, ਜਿੱਥੇ ਸੱਤ ਸੌ ਤੋਂ ਪਲੱਸ ਸ਼ਹੀਦ ਕਰਵਾ ਗਏ, ਸੱਤ ਸੌ ਤੋਂ ਪਲੱਸ ਜਿੱਥੇ ਆਪਣੇ ਹੱਕਾਂ ਪ੍ਰਤੀ ਗਏ ਸਾਂ। ਪਰ ਮੋਦੀ ਸਰਕਾਰ ਵਾਅਦਿਆਂ ਤੋਂ ਭੱਜ ਚੁੱਕੀ ਹੈ। ਸਾਂਝੇ ਫੋਰਮ ਨੇ ਫੈਸਲਾ ਕਰ ਲਿਆ, ਤੇਰਾਂ ਤਰੀਕ ਨੂੰ ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਅਫਸੋਸ ਕਿ ਤੇਰਾਂ ਤਰੀਕ ਨੂੰ ਦਿੱਲੀ ਨੂੰ ਕੂਚ ਕੀਤਾ, ਪਰ ਵੇਖਣ ਨੂੰ ਕੀ ਮਿਲਿਆ ਕਿ ਪੰਜਾਬ ਦੇ ਲੋਕਾਂ ਦੇ ਨਾਲ ਇੰਨਾ ਮਿਸਭੇਦ ਕੀਤਾ ਗਿਆ।